wishav warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। Punjab ਦੇ ਮੁੱਦਿਆਂ ਨੂੰ ਲੈ ਕੇ ਗੁਰਮੀਤ ਸਿੰਘ ਮੀਤ ਹੇਅਰ ਲੋਕ ਸਭਾ ਦੇ ਸਾਂਸਦ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਲਗਾਤਾਰ ਆਵਾਜ਼ ਬੁਲੰਦ ਕਰ ਰਹੇ ਨੇ ਤੇ ਹੁਣ Punjab ਦੇ ਖਿਡਾਰੀਆਂ ਅਤੇ ਖੇਡ ਸਹੂਲਤਾਂ ਨੂੰ ਲੈ ਕੇ ਕੇਂਦਰ ਸਰਕਾਰ ਵੱਲੋਂ Punjab ਨੂੰ ਜਿਹੜੇ ਫੰਡ ਮੁਹੱਈਆ ਕਰਵਾਏ ਜਾਂਦੇ ਨੇ, ਉਹਨਾਂ ਨੂੰ ਲੈ ਕੇ ਗੁਰਮੀਤ ਸਿੰਘ ਮੀਤ ਹੇਅਰ ਨੇ ਲੋਕ ਸਭਾ ਦੇ ਵਿੱਚ ਸਵਾਲ ਚੁੱਕਿਆ ਹੈ। ਗੁਰਮੀਤ ਸਿੰਘ ਮੀਤ ਹੇਅਰ ਨੇ ਕਿਹਾ ਹੈ ਕਿ Punjab ਕੌਮਾਂਤਰੀ ਖੇਡਾਂ ਦੇ ਵਿੱਚ, ਚਾਹੇ ਉਹ ਏਸ਼ੀਅਨ ਖੇਡਾਂ ਹੋਣ, ਚਾਹੇ ਉਹ ਓਲੰਪਿਕਸ ਦੀਆਂ ਖੇਡਾਂ ਹੋਣ, ਵੱਡੇ ਪੱਧਰ ਤੇ ਜਿਹੜੇ ਮੈਡਲ ਲਿਆ ਕੇ ਦਿੰਦਾ ਭਾਰਤ ਨੂੰ, ਵੱਡੀ ਸੰਖਿਆ ਤੇ ਵੱਡੇ ਪਰਸੈਂਟ ਦੇ ਹਿਸਾਬ ਦੇ ਨਾਲ Punjab ਜਿੰਨੇ ਮੈਡਲ ਲਿਆ ਕੇ ਦੇ ਰਿਹਾ ਦੇਸ਼ ਨੂੰ, ਉਸ ਹਿਸਾਬ ਦੇ ਨਾਲ ਕੇਂਦਰ ਸਰਕਾਰ ਵੱਲੋਂ Punjab ਨੂੰ ਖੇਡਾਂ ਦੀ ਡਿਵੈਲਪਮੈਂਟ ਦੇ ਲਈ ਫੰਡ ਮੁਹੱਈਆ ਨਹੀਂ ਕਰਵਾਏ ਜਾਂਦੇ। ਉਦਾਹਰਨ ਦਿੰਦਿਆਂ ਗੁਰਮੀਤ ਸਿੰਘ ਮੀਤ ਹੇਅਰ ਨੇ ਕਿਹਾ ਕਿ ਗੁਜਰਾਤ ਵਰਗੇ ਸੂਬੇ ਨੂੰ ਕਰੋੜਾਂ ਰੁਪਏ ਦੇ ਫੰਡ ਖੇਲੋ ਇੰਡੀਆ ਦੇ ਤਹਿਤ ਦਿੱਤੇ ਗਏ ਨੇ, ਜਦਕਿ Punjab ਵਰਗੇ ਸੂਬੇ ਜਿੱਥੋਂ ਵੱਡੀ ਗਿਣਤੀ ਦੇ ਵਿੱਚ ਮੈਡਲ ਨੇ, ਜਿਹੜੇ ਕੌਮਾਂਤਰੀ ਮੈਡਲ ਜਿਹੜੇ ਦੇਸ਼ ਨੂੰ ਆ ਰਹੇ ਨੇ, ਉਸ ਦੇ ਵਿੱਚ ਨਿਗੂਣੀ ਮਾਤਰਾ ਦੇ ਵਿੱਚ ਬਹੁਤ ਘੱਟ ਫੰਡ Punjab ਨੂੰ ਇਸ਼ੂ ਕੀਤੇ ਗਏ ਨੇ। ਉਹਨਾਂ ਨੇ ਕਿਹਾ ਹੈ ਕਿ ਪਰਫਾਰਮੈਂਸ ਦੇ ਹਿਸਾਬ ਦੇ ਨਾਲ ਸੂਬਿਆਂ ਨੂੰ ਜਿਹੜੇ ਫੰਡ ਨੇ ਉਹ ਕੇਂਦਰ ਵੱਲੋਂ ਐਲੋਕੇਟ ਕੀਤੇ ਜਾਣ।
माननीय सदस्य श्री गुरमीत सिंह जी।
ਧੰਨਵਾਦ ਸਭਾਪਤੀ ਜੀ, ਤੁਸੀਂ ਮੈਨੂੰ ਆਪਣੇ ਮੁੱਦੇ ਤੇ ਗੱਲ ਕਰਨ ਦਾ ਮੌਕਾ ਦਿੱਤਾ। ਸਭਾਪਤੀ ਜੀ, Punjab ਦਾ ਖੇਡਾਂ ਦੇ ਵਿੱਚ ਬਹੁਤ ਗੌਰਵਮਈ ਜਿਹੜਾ ਇਤਿਹਾਸ ਆ ਰਿਹਾ ਤੇ ਬਹੁਤ ਵੱਡੇ ਵੱਡੇ ਖਿਡਾਰੀ ਜਿਹੜੇ ਆ Punjab ਨੇ ਉਹ ਦਿੱਤੇ ਆ ਤੇ ਜਿਨ੍ਹਾਂ ਦੇ ਰਿਕਾਰਡ ਅੱਜ ਤੱਕ ਨਹੀਂ ਟੁੱਟ ਪਾਏ, ਭਾਵੇਂ ਉਹ ਬਲਵੀਰ ਸਿੰਘ ਸੀਨੀਅਰ ਹੋਣ, ਓਲੰਪਿਕ ਦੇ ਫਾਈਨਲ ਦੇ ਵਿੱਚ 5 ਗੋਲ ਜਿਹੜੇ ਆ ਉਹ ਕੀਤੇ, ਭਾਵੇਂ ਉਹ ਊਧਮ ਸਿੰਘ ਹੋਣ ਜਿਨ੍ਹਾਂ ਨੇ ਓਲੰਪਿਕ ਦੇ ਵਿੱਚ 3 ਗੋਲਡ ਤੇ 1 ਸਿਲਵਰ, ਭਾਵੇਂ ਉਹ ਪਹਿਲਾ ਓਲੰਪਿਕ ਦਾ ਜਿਹੜਾ ਇੰਡੀਵਿਜੂਅਲ ਗੋਲਡ ਉਹ ਵੀ ਅਭਿਨਵ ਬਿੰਦਰਾ ਸਾਡੇ Punjab ਦਾ ਸੀ, ਜਿਹਨੇ ਦੇਸ਼ ਲਈ ਜਿਹੜਾ ਮੈਡਲ ਹੈ ਲੈ ਕੇ ਆਂਦਾ। ਪਰ ਸਭਾਪਤੀ ਜੀ, ਇਹ ਜਦੋਂ ਆਪਾਂ ਜਿਹੜਾ ਖੇਲੋ ਇੰਡੀਆ ਸਕੀਮ ਹੈ ਭਾਰਤ ਸਰਕਾਰ ਦੀ, ਉਹਦੀ ਜਿਹੜੇ ਫੰਡਸ ਐਲੋਕੇਟ ਹੁੰਦੇ ਆ ਉਹਨਾਂ ਦੇ ਵੱਲ ਜਿਹੜੀ ਨਜ਼ਰ ਆਪਾਂ ਪਾਉਣੇ ਆ ਤਾਂ ਬੜਾ ਦੁੱਖ ਹੁੰਦਾ ਕਿ ਜਿਹੜੇ ਸੂਬੇ ਦੀਆਂ ਐਡੀਆਂ ਵੱਡੀਆਂ ਪ੍ਰਾਪਤੀਆਂ, ਇੰਨੇ ਵੱਡੇ ਵੱਡੇ ਖਿਡਾਰੀ ਦਿੱਤੇ, ਕਿਉਂਕਿ ਹੁਣ ਵੀ ਤੁਸੀਂ ਆ ਜਿਹੜੀਆਂ ਪਿਛਲੀਆਂ ਓਲੰਪਿਕ ਖੇਡਾਂ ਹੋਈਆਂ, ਏਸ਼ੀਅਨ ਖੇਡਾਂ ਹੋਈਆਂ, ਉਹਨਾਂ ਦੇ ਵਿੱਚ ਵੀ ਤੁਸੀਂ ਦੇਖੋ ਕਿ 661 ਜਿਹੜੇ ਟੋਟਲ ਖਿਡਾਰੀਆਂ ਨੇ ਏਸ਼ੀਅਨ ਖੇਡਾਂ 'ਚ ਪਾਰਟੀਸਪੇਟ ਕੀਤਾ, ਜਿਹੜੇ 52 Punjab ਦੇ ਸੀ, ਜਿਨ੍ਹਾਂ ਦੇ ਵਿੱਚੋਂ 20 ਮੈਡਲ ਲੈ ਕੇ ਆਏ, ਜਿਹੜਾ ਮਤਲਬ ਕਿ 20% ਬਣਦਾ ਟੋਟਲ ਮੈਡਲਾਂ 'ਚੋਂ। ਆਈ ਓਲੰਪਿਕ ਦੇ ਵਿੱਚ 20 ਖਿਡਾਰੀ ਜਿਹੜੇ Punjab ਦੇ ਗਏ, ਜਿਨ੍ਹਾਂ ਦੇ ਵਿੱਚੋਂ 10 ਦੇ ਜਿਹੜੇ ਮੈਡਲ ਆ ਉਹ ਹਾਕੀ ਟੀਮ ਦੇ ਆਏ। ਪਰ ਜਦੋਂ ਫੰਡ ਐਲੋਕੇਸ਼ਨ ਹੁੰਦੀ ਹੈ, ਤੁਸੀਂ ਦੇਖੋ ਵੀ 2% Punjab ਦੀ ਆਬਾਦੀ ਤੇ 20% ਅਸੀਂ ਮੈਡਲ ਲੈ ਕੇ ਆਉਣੇ ਆ, ਪਰ ਜਦੋਂ ਫੰਡਸ ਦੀ ਐਲੋਕੇਸ਼ਨ ਹੁੰਦੀ ਹੈ ਤਾਂ ਪਹਿਲੇ 8, ਪਹਿਲੇ 10 ਦੇ ਵਿੱਚ ਵੀ Punjab ਕਿਤੇ ਨਹੀਂ ਟਿਕਦਾ। ਜਿਹੜੇ ਸੂਬਿਆਂ ਚੋਂ ਇੱਕ ਵੀ ਮੈਡਲ ਨਹੀਂ ਆਉਂਦਾ, ਸਾਨੂੰ ਕੋਈ ਕਿਸ ਨਾਲ ਦਿੱਕਤ ਨਹੀਂ। ਗੁਜਰਾਤ ਨੂੰ 400 ਕਰੋੜ ਤੋਂ ਉੱਪਰ ਰੁਪਇਆ ਦਿੱਤਾ ਗਿਆ, ਯੂਪੀ ਨੂੰ 400 ਕਰੋੜ ਤੋਂ ਉੱਪਰ ਰੁਪਇਆ ਦਿੱਤਾ ਗਿਆ ਤੇ ਗੁਜਰਾਤ ਚੋਂ, ਯੂਪੀ ਚੋਂ ਓਲੰਪਿਕ ਦੇ ਵਿੱਚ ਸਿਰਫ ਕਹਿ ਲਓ ਵੀ ਗੁਜਰਾਤ ਚੋਂ ਤਾਂ ਕੋਈ ਵੀ ਮੈਡਲ ਨਹੀਂ, ਕਭੀ ਹਾਂ ਕਿਸੇ ਨਾ ਏਸ਼ੀਅਨ ਗੇਮਾਂ ਚੋਂ ਮੈਡਲ, ਨਾ ਓਲੰਪਿਕ ਗੇਮਾਂ ਚੋਂ ਮੈਡਲ, ਕਦੇ ਕੋਈ ਮੈਡਲ ਹੀ ਤੇ ਫੰਡ ਜਿਹੜੇ ਸਭ ਤੋਂ ਜ਼ਿਆਦਾ ਦਿੱਤੇ ਗਏ ਆ। ਸੋ ਮੈਂ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹਣਾ ਕਿ ਜਿਹੜੀ ਫੰਡਸ ਐਲੋਕੇਸ਼ਨ ਹੈ, ਇਹ ਜਿਹੜੀ ਪਰਫਾਰਮੈਂਸ ਹੈ ਜਿਹੜੇ ਸਟੇਟ ਦੀ, ਉਹਦੇ ਹਿਸਾਬ ਨਾਲ ਦਿੱਤੇ ਜਾਣੇ ਚਾਹੀਦੇ ਆ, ਤਾਂ ਕਿ ਆਉਣ ਵਾਲੇ ਸਮੇਂ 'ਚ ਹੋਰ ਜਿਹੜੇ ਬਿਹਤਰ ਉੱਥੋਂ ਪਰਫਾਰਮ ਜਿਹੜਾ ਸਟੇਟ ਆ ਕਰ ਸਕੇ। ਬਹੁਤ ਬਹੁਤ ਧੰਨਵਾਦ।